Sukhjinder Singh Randhawa ਦੇ M P ਬਣਨ ਤੋਂ ਬਾਅਦ ਕਲਾਨੌਰ ਵਿੱਚ ਪਹੁੰਚਣ ਤੇ ਕਾਂਗਰਸੀ ਵਰਕਰਾਂ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਵਰਕਰਾਂ ਵੱਲੋਂ ਢੋਲ ਵਜਾ ਕੇ, ਆਤਿਸ਼ਬਾਜ਼ੀ ਚਲਾ ਕੇ ਜਸ਼ਨ ਮਨਾਇਆ ਗਿਆ। ਇਸ ਮੌਕੇ ਤੇ ਵੱਡੀ ਤਾਦਾਦ ਵਿੱਚ ਵਰਕਰਾਂ ਨੇ ਲੱਡੂ ਵੰਡੇ ਅਤੇ ਢੋਲ ਦੀ ਥਾਪ ਤੇ ਭੰਗੜੇ ਪਾਏ।
ਮਾੜਾ ਮਾੜਾ ਸਾਈਡ, ਮਾੜਾ ਸਾਈਡ।
ਮੈਂ ਰੰਧਾਵਾ ਸਾਹਿਬ ਦੀ ਜਿੱਤ ਤੇ ਰੰਧਾਵਾ ਸਾਹਿਬ ਦੇ ਸਰ- ਸਾਰੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਵਾਂ। ਇਲਾਕੇ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ ਰੰਧਾਵਾ ਸਾਹਿਬ ਦੀ ਜਿੱਤ ਦੀ। ਮੈਂ ਹੁਣ ਚਾਹਾਂਗਾ ਕਿ ਜਿਹੜੇ ਆਪਣੇ ਰੁੱਸੇ ਰੁੱਸੇ ਬੰਦੇ ਨੇ, ਉਹਨਾਂ ਸਾਰਿਆਂ ਨੂੰ ਆਪਣੀ ਪਾਰਟੀ 'ਚ ਲਿਆ ਕੇ ਇੱਕ ਘਰ ਵੱਡਾ ਕੀਤਾ ਜਾਏ। ਔਰ ਮੈਂ ਫਿਰ ਇੱਕ ਵਾਰੀ ਕਹਿੰਦਾ, ਰੰਧਾਵਾ ਸਾਹਿਬ ਨੂੰ, ਸਾਰੇ ਪਰਿਵਾਰ ਨੂੰ ਮੈਂ ਫਿਰ ਹੱਥ ਜੋੜ ਕੇ ਵਧਾਈ ਦਿੰਦਾ, ਸਾਰੇ ਪਰਿਵਾਰ, ਇਲਾਕਾ ਨਿਵਾਸੀਆਂ ਨੂੰ ਵੀ ਵਧਾਈ ਦਿੰਦਾ ਸਾਰਿਆਂ ਨੂੰ।
ਮੈਂ ਤਰਸੇਮ ਰਾਜ ਮਹਾਜਨ, ਕਲਾਨੌਰ ਦਾ ਰਹਿਣ ਵਾਲਾ। ਮੈਂ ਅੱਜ ਸਰਦਾਰ sukhjinder singh randhawa ਦੀ ਜਿੱਤ ਤੇ ਸਾਰੇ ਦੇਸ਼ ਵਿਦੇਸ਼ ਜਿੰਨੇ ਵੀ ਲ- ਆ ਮੇਰੇ ਸੱਜਣ ਨੇ, ਮਿੱਤਰ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਨਾ, ਕਿਉਂਕਿ ਰੰਧਾਵਾ ਸਾਹਿਬ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ। ਬਹੁਤ ਬਹੁਤ ਤੁਹਾਡਾ ਧੰਨਵਾਦ।
ਕਲਾਨੌਰ ਤੋਂ ਲੰਬੜਦਾਰ ਬੋਲਦਾ। ਮੈਂ ਰੰਧਾਵਾ ਸਾਹਿਬ ਦੀ ਜਿੱਤ ਵਿੱਚ ਖੁਸ਼ੀ ਦੀ ਵਧਾਈ ਦਿੰਦਾ ਔਰ ਸਾਰੇ ਜ਼ਿਲ੍ਹੇ ਨੂੰ ਵਧਾਈ ਦਿੰਦਾ ਕਿ ਨੌ ਹਲਕਿਆਂ ਦੇ ਵਿੱਚੋਂ ਰੰਧਾਵਾ ਸਾਹਿਬ ਨੇ ਹਰ ਹਲਕਾ ਜਿੱਤਿਆ ਵਾ। ਔਰ ਜਿਹੜੇ ਬਹੁਤਾ ਰੌਲਾ ਪਾਉਂਦੇ ਸੀ ਝਾੜੂ ਵਾਲੇ, ਉਹਨਾਂ ਕੋਲ ਇਹਨਾਂ ਨਹੀਂ ਪਤਾ ਕਿ ਆਪਣਾ ਬੂਥ ਵੀ ਹਾਰ ਗਏ ਨੇ। ਤੇ ਇਸ ਕਰਕੇ ਸਾਰਾ ਰੰਧਾਵਾ ਸਾਹਿਬ ਨੂੰ ਬਹੁਤ ਮੁਬਾਰਕ ਤੇ ਪਰਿਵਾਰ ਨੂੰ ਵੀ, ਔਰ ਜਿੰਨੇ ਵੀ ਕਾਂਗਰਸੀ ਵਰਕਰ ਨੇ, ਐਮਐਲਏ ਨੇ, ਨੌ ਹਲਕਿਆਂ ਪੂਰੇ ਗੁਰਦਾਸਪੁਰ ਜ਼ਿਲ੍ਹੇ ਨੂੰ ਸਭ ਤੋਂ ਸਭ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਰੰਧਾਵਾ ਸਾਹਿਬ ਜਿੱਥੇ ਹੋਗੇ, ਇੱਥੇ ਲੱਡੂਆਂ ਨਾਲ, ਹਾਰਾਂ ਨਾਲ, ਬਹੁਤ ਵੱਡਾ ਢੋਲਾਂ ਨਾਲ ਸਵਾਗਤ ਕੀਤਾ ਜਾਏਗਾ ਜੀ। ਔਰ ਪੂਰੇ ਕਲਾਨੌਰ ਵਿੱਚ ਖੁਸ਼ੀ ਦੀ ਬਹੁਤ ਵੱਡੀ ਲਹਿਰ ਹੈ।